ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Lifestyle with Gagandeep kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਨੂੰ ਪੂਰੀ ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਵਿੱਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤਾਂ ਆਪਾਂ ਵੀਡੀਓ ਦੇ ਵਿੱਚ ਅੱਜ ਦੇਖਭਾਲ ਕਰਨੀ ਹੈ ਆਪਣੇ ਬੂਟਿਆਂ ਦੀ। ਆਪਣੇ ਹੈਗੇ ਅਮਰੂਦਾਂ ਦੇ ਬੂਟੇ ਚਾਰ ਲੱਗੇ ਹੋਏ, ਤੇ ਆਪਣੇ ਹੁਣ ਇਹਨਾਂ ਬੂਟਿਆਂ ਨੇ ਫਲ ਚੱਕ ਰੱਖਿਆ ਹੈਗਾ ਤੇ ਹੁਣ ਫੁੱਲ ਜੇ ਲੱਗਣ ਲੱਗ ਗਏ ਹੈਗੇ। ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜਿਹੜੀ ਖਾਦ ਪਾਉਣੀ ਹੈਗੀ, ਉਹ ਕੀ ਕੁਛ ਪਾਉਣਾਗਾ, ਜਿਹਦੇ ਨਾਲ ਨਾਲੇ ਤਾਂ ਜਿਹੜੇ ਇਹਦੇ ਵੀ ਹਜੇ ਫਲ ਥੋੜ੍ਹਾ ਚੱਕਿਆ, ਹੋਰ ਫਲ ਦੁਬਾਰੇ ਹੋਰ ਵੀ ਜਿਵੇਂ ਚੱਕ ਰਿਹਾ ਨਾ, ਉਸ ਹਿਸਾਬ ਨਾਲ ਗੁੱਛਾਂ ਦੇ ਹਿਸਾਬ ਨਾਲ ਇਹਦਾ ਫਲ ਲੱਗੇ ਹੈ ਨਾ। ਤੇ ਇੱਕ ਇਹਦੇ ਵਿੱਚ ਵੀ ਸੁੰਡੀ ਨਾ ਪਵੇ, ਜਦੋਂ ਅਮਰੂਦ ਅਮਰੂਦ ਵੱਡੇ ਹੋ ਜਾਣਗੇ ਇਹਨਾਂ ਦੇ ਵਿੱਚ ਕੋਈ ਸੁੰਡੀ ਨਾ ਪਵੇ ਤੇ ਗੁੱਛਾਂ ਦੇ ਹਿਸਾਬ ਨਾਲ ਆਪਣੇ ਅਮਰੂਦ ਲੱਗਣ ਤੇ ਅਮਰੂਦ ਖਰਾਬ ਵੀ ਨਾ ਹੋਵੇ ਤੇ ਝੜੇ ਵੀ ਨਾ। ਹੁਣ ਜਿਵੇਂ ਹਨੇਰੀਆਂ ਸ਼ੁਰੂ ਹੋ ਜਾਣਗੀਆਂ, ਹਨੇਰੀਆਂ ਦੇ ਵਿੱਚ ਬਹੁਤ ਜ਼ਿਆਦਾ ਫਲ ਝੜਨ ਲੱਗ ਜਾਂਦਾ ਨਾ, ਤੇ ਫਲ ਝੜੇ ਵੀ ਨਾ। ਉਹਦੇ ਆਪਾਂ ਉਹਦੇ ਲਈ ਆਪਾਂ ਕੀ ਕੁਛ ਪਾਵਾਂਗੇ, ਖਾਦ ਜਿਹੜੀ ਪਾਉਣੀ ਹੈ, ਤੇ ਚਲੋ ਜੀ ਆਪਾਂ ਤੁਹਾਨੂੰ ਦੱਸਦੇ।
ਤੇ ਇਹ ਆਪਾਂ ਔਰਗੈਨਿਕ ਖਾਦ ਬਣਾਈ ਹੈ ਜੀ ਘਰੇ, ਤੇ ਆਪਾਂ ਇੱਦਾਂ ਹੀ ਬੂਟਿਆਂ ਦੇ ਵਿੱਚ ਪਾਉਣੇ ਹੁੰਦੇ, ਸਬਜ਼ੀ ਦੇ ਵਿੱਚ ਵੀ ਇੱਦਾਂ ਹੀ ਪਾਇਆ ਕਰਾਂਗੇ। ਹੁਣ ਆਪਾਂ ਸਬਜ਼ੀ ਵੀ ਸ਼ੁਰੂ ਕਰ ਦਿੱਤੀ ਹੈ ਲਾਉਣੀ, ਹੈ ਨਾ। ਤੇ ਇਹ ਹੁਣ ਆਪਾਂ ਔਰਗੈਨਿਕ ਜਿਹੜੀ ਖਾਦ ਬਣਾਈ ਹੈਗੀ, ਇਹਦੇ ਵਿੱਚ ਆਪਾਂ ਕੀ ਕੁਛ ਤੇ ਕਿੱਦਾਂ ਪਾਉਣੀ, ਉਹ ਤੁਹਾਨੂੰ ਆਪਾਂ ਸਾਰਾ ਦੱਸਾਂਗੇ। ਆਪਣੇ ਬੈਕ ਸਾਈਡ ਇਹ ਬੂਟੇ ਲੱਗੇ ਹੋਏ ਆ ਅਮਰੂਦਾਂ ਦੇ ਚਾਰ, ਤੇ ਆਪਾਂ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਖਾਦ ਪਾਵਾਂਗੇ ਜੀ। ਤੇ ਇਹ ਮੈਂ ਅਸੀਂ ਇੱਥੇ ਹੁਣ ਵੀ ਮਤਲਬ ਆਪਣੀ ਬੰਬੀ ਲੱਗੀ ਹੋਈ ਹੈਗੀ, ਤੇ ਉਸ ਬੰਬੀ ਦਾ ਪਾਣੀ ਵੀ ਨਾਲ ਛੱਡ ਲਵਾਂਗੇ। ਤੇ ਇਸ ਤਰ੍ਹਾਂ ਆਪਣੇ ਬੂਟੇ ਹੈਗੇ ਜੀ, ਦੇਖੋ। ਤੇ ਇਹ ਜਿਹੜੇ ਬੂਟੇ ਆਪਾਂ ਨੀਚੇ ਤੋਂ ਛਾਂਗੇ ਸੀਗੇ, ਉੱਪਰੋਂ ਉੱਪਰੋਂ ਆਪਾਂ ਨਹੀਂ ਛਾਂਗੇ ਸੀ। ਜਿੰਨੇ ਜਿੰਨੇ ਛਾਂਗੇ ਸੀ, ਓਨੇ ਓਨੇ ਥਾਂ 'ਤੇ ਤਾਂ ਗੁੱਛਿਆਂ ਦੀ ਤਰ੍ਹਾਂ ਹੀ ਵੀ ਮਤਲਬ ਫਲ ਚੱਕਿਆ ਹੋਇਆ ਹੈਗਾ, ਚਾਰ ਚਾਰ ਪੰਜ ਪੰਜ ਅਮਰੂਦ ਇਕੱਠੇ ਲੱਗਦੇ ਹੈਗੇ। ਪਰ ਜਿੱਥੋਂ ਆਪਾਂ ਨਹੀਂ ਛਾਂਗੇ, ਉੱਥੇ ਨਾਲ ਤਾਂ ਫਲ ਘੱਟ ਲੱਗਦਾ ਗਾ ਅਤੇ ਨਾਲੇ ਵੀ ਮਤਲਬ ਓਨੇ ਵਧੀਆ ਓਨੇ ਅਮਰੂਦ ਵੀ ਨਹੀਂ ਲੱਗਦੇ, ਹੈ ਨਾ। ਕਿਉਂਕਿ ਜਿਵੇਂ ਜਿਵੇਂ ਹੁਣ ਆਪਾਂ ਛਾਂਗਦੇ ਨੇ, ਓਨੇ ਨਾਲ ਤਾਂ ਅਮਰੂਦਾਂ ਦਾ ਜਿਹੜਾ ਅਮਰੂਦ ਵੀ ਬਦਲਦੇ ਹੈਗੇ, ਕਿਉਂਕਿ ਇਹ ਕਦੇ ਤਾਂ ਨਾਸਪਤੀ ਦੀ ਤਰ੍ਹਾਂ ਅਮਰੂਦ ਲੱਗਦੇ, ਕਦੇ ਗੋਲ ਅਮਰੂਦ ਲੱਗਦੇ ਹੈਗੇ, ਇਸ ਤਰ੍ਹਾਂ ਅਮਰੂਦ ਲੱਗਦੇ ਆ ਅਤੇ ਵਰਾਇਟੀ ਬਦਲਦੀ ਰਹਿੰਦੀ ਹੈ ਹਰ ਸਾਲ ਆਪਣੇ ਬੂਟਿਆਂ ਦੀ। ਅਤੇ ਇਹ ਆਪਾਂ ਕੱਲ੍ਹ ਰੱਖ ਗਏ ਸੀਗੇ ਇੱਕ ਬੱਠਲ ਭਰ ਕੇ, ਅਤੇ ਗੁਬਾਰੇ ਦੀ ਜਿਹੜੀ ਰੇਹ ਹੁੰਦੀ ਹੈ ਨਾ ਪਾਥੀਆਂ ਦੀ, ਉਹ ਰੇਹ ਸੀਗੀ, ਤਾਂ ਕਿ ਇਹ ਨਾ ਪਾਣੀ ਪਾਸੇ ਤੋਂ ਵਗ ਰਿਹਾ ਸੀਗਾ ਅਤੇ ਉਹਦਾ ਕਰਕੇ ਇਹ ਆਪਣੀ ਨਾ ਜਿਹੜੀ ਰੇਹ ਹੈਗੀ ਹੈ ਚੰਗੀ ਤਰ੍ਹਾਂ ਵੀ ਇਹ ਗਲ ਜਾਵੇ, ਹੈ ਨਾ। ਅਤੇ ਪਾਣੀ ਦੇ ਵਿੱਚ ਕੱਲ੍ਹ ਰੱਖ ਕੇ ਗਏ ਸੀਗੇ ਇਹ ਆਪਾਂ, ਅਤੇ ਇਹ ਹੁਣ ਆਪਾਂ ਇਹਦੇ ਵਿੱਚ ਟੱਬ ਦੇ ਵਿੱਚ ਭਰ ਲਈ ਹੈ ਜੀ।
ਆਹ ਲੈਤੀ ਹੈ ਜੀ ਆਪਾਂ ਗੁਬਾਰੇ ਦੀ ਰੇਹ, ਜਿਹੜੀਆਂ ਪਾਥੀਆਂ ਹੁੰਦੀਆਂ ਨਾ, ਤੇ ਪਾਥੀਆਂ ਦੀ ਜਿਹੜੀ ਰੇਹ ਹੁੰਦੀ ਆ, ਆਪਾਂ ਉਹ ਲੈਤੀ ਹੈਗੀ ਇੱਕ ਬੱਠਲ ਭਰ ਕੇ। ਤੇ ਇਹਦੇ ਵਿੱਚ ਆਪਾਂ ਦੋ ਕਿੱਲੋ, ਆਹ ਨਾ ਪਾਣੀ ਚੱਲ ਰਿਹਾ ਇਸ ਲਈ ਖੜਕਾ ਹੋ ਰਿਹਾ ਹੈਗਾ, ਇੱਧਰ ਕਰਕੇ ਮੇਰੇ ਕੋਲ। ਆਪਾਂ ਦੋ ਕਿੱਲੋ ਖਲ ਭਿਉਂਤੀ ਸੀਗੀ, ਤੇ ਵੱਡਾ ਰਿੜਕਣਾ ਹੁੰਦਾ ਨਾ ਜਿਵੇਂ, ਉਹਦੇ ਵਿੱਚ ਭਿਉਂਤੀ ਸੀ, ਥੋੜ੍ਹਾ ਜਿਹਾ ਘੱਟ ਕਰਤਾ ਸੀ ਤਾਂ ਕਿ ਜਦੋਂ ਉੱਫਣੇ ਨਾ, ਹਨਾ। ਤੇ ਤਿੰਨ ਦਿਨ ਹੋ ਗਏ ਜੀ ਭਿਉਂਤੀ ਪਈ ਨੂੰ ਇਸ ਖਲ ਨੂੰ, ਤੇ ਇਸ ਤਰ੍ਹਾਂ ਹੋ ਗਈ ਭਿੱਜ ਕੇ ਇਸ ਤਰ੍ਹਾਂ। ਤੇ ਹੁਣ ਆਪਾਂ ਖਲ ਸਾਰੀ ਇਹਦੇ ਵਿੱਚ ਪਾਉਣੀ, ਨਾਲ ਦੀ ਨਾਲ ਆਪਾਂ ਧੋ ਕੇ ਪਾ ਦਿੰਦੇ ਵਿੱਚ। ਨਹੀਂ ਪਾਈਪ ਲੈ ਕੇ ਇੱਥੇ ਆ ਜਾ ਕੇ ਇੱਥੇ ਨਹੀਂ ਆਉਂਦੀ ਪਾਈਪ।
ਆਹ ਆਪਾਂ ਭਿਉਂਤਾ ਜੀ ਅੱਧਾ ਕਿਲੋ ਗੁੜ, ਕਿਉਂਕਿ ਆਪਾਂ ਇਹ ਦੋ ਵਾਰੀ ਖਾਦ ਪਾਉਣੀ ਹੈ। ਇੱਕ ਵਾਰੀ ਤਾਂ ਹੁਣ ਪਾ ਦਿੱਤੀ ਹੈ, ਇੱਕ ਵਾਰੀ ਜਦੋਂ ਅਮਰੂਦ ਵੱਡੇ ਵੱਡੇ ਹੋ ਗਏ, ਜਦੋਂ ਜੀ ਜਾਂ ਪੈਣ ਲੱਗ ਜਾਂਦਾ ਹੁੰਦਾ, ਮੱਖੀ ਜਿਹੀ ਆਉਣ ਲੱਗ ਜਾਂਦੀ ਹੈ, ਇੱਕ ਵਾਰੀ ਆਪਾਂ ਉਦੋਂ ਪਾਵਾਂਗੇ। ਅੱਧਾ ਕਿਲੋ ਗੁੜ ਉਦੋਂ ਪੈ ਜੂ, ਅੱਧਾ ਕਿਲੋ ਗੁੜ ਆਪਾਂ ਹੁਣ ਭਿਉਂ ਲਿਆ ਜੀ। ਇਹਨੂੰ ਆਪਾਂ ਇੱਥੋਂ ਭਰ ਲੈਂਦੇ ਹਾਂ ਨਾ, ਫਿਰ ਆਪਾਂ ਇਹਨੂੰ ਬੰਦ ਕਰਾਂਗੇ, ਪਾਣੀ ਕੱਢਾਂਗੇ ਪੁੱਤ ਸਾਰਾ। ਤੇ ਇੱਥੇ ਆਪਾਂ ਮੋਟਰ ਚਲਾ ਰੱਖੀ ਹੈ ਜੀ, ਤੇ ਆਪਾਂ ਟੱਬ ਨੂੰ ਪਾਣੀ ਦਾ ਭਰ ਲੈਣੇ ਪੂਰਾ। ਆਪਾਂ ਜ਼ਿਆਦਾ ਪਾਣੀ ਕਰ ਲਵਾਂਗੇ, ਉਹ ਕੱਢ ਲਵਾਂਗੇ, ਫਿਰ ਪਾਣੀ ਦੁਬਾਰਾ ਪਾ ਦੇਵਾਂਗੇ, ਕਿਉਂਕਿ ਪਾਣੀ ਚੱਲੀ ਜਾਂਦਾ ਗਾ ਇੱਥੇ, ਇਸ ਲਈ ਨਾਲ ਦੀ ਨਾਲ ਜੇ ਪਹਿਲਾਂ ਸੁਕਾ ਕੇ ਟੋਏ ਕਰੇ ਹੁੰਦੇ ਨਾ, ਫਿਰ ਆਪਣਾ ਆਹ ਪਾਣੀ ਰੁਕ ਜਾਂਦਾ। ਲੋ ਜੀ, ਆਪਾਂ ਟੱਬ ਲਿਆ ਭਰ, ਇਸਨੂੰ ਤੁਹਾਨੂੰ ਬੰਦ ਕਰ।
ਤੇ ਹੁਣ ਆਪਾਂ ਪਹਿਲਾਂ ਜੀ ਟੋਏ ਕਰਾਂਗੇ, ਟੋਏ ਕਰਕੇ ਤੇ ਜੇ ਕੋਈ ਬਰੀਕ ਜਾਲਾ ਹੋਇਆ ਉਹ ਜਾਲਾ ਕੱਢਾਂਗੇ, ਤੇ ਜਦੋਂ ਤਣੇ ਆ ਗਏ ਨਾ ਆਪਣੇ, ਜਦੋਂ ਨਾਲ ਨਾਲ ਤਣੇ ਆ ਜਾਂਦੇ, ਉੱਥੋਂ ਤੱਕ ਆਪਾਂ ਇਸ ਦੀ ਮਿੱਟੀ ਕੱਢਾਂਗੇ ਤੇ ਇਹਦੇ ਵਿੱਚ ਆਪਾਂ ਖਲ ਪਾ ਕੇ ਉੱਤੇ ਪਾਣੀ ਛੱਡ ਕੇ ਤੇ ਫਿਰ ਉਸ ਤੋਂ ਬਾਅਦ ਜਦੋਂ ਪਾਣੀ ਸੁੱਕ ਜੂਗਾ ਫਿਰ ਉੱਤੇ ਇਹੀ ਮਿੱਟੀ ਥੋੜ੍ਹੀ ਥੋੜ੍ਹੀ ਪਾ ਦੇਵਾਂਗੇ ਉੱਪਰ ਜੀ। ਤੇ ਫਿਰ ਉੱਤੋਂ ਦੀ ਪਾਣੀ ਇਹਦੇ ਵਿੱਚ ਦੀ ਪੈ ਜਾਇਆ ਕਰੂਗਾ, ਕਿਉਂਕਿ ਇੱਥੋਂ ਦੀ ਆਪਣੀ ਸਬਜ਼ੀ ਵਿੱਚ ਪਾਣੀ ਜਾਂਦਾ ਹੈਗਾ, ਬੂਟਿਆਂ ਦੇ ਵਿੱਚ ਦੀ ਜਾਂਦਾ ਹੁੰਦਾ ਹੈਗਾ, ਇਸ ਲਈ। ਤੇ ਇੱਕ ਬੂਟਾ ਬੈਕ ਸਾਈਡ ਹੈਗਾ, ਥੋੜ੍ਹਾ ਜਿਹਾ ਪਿੱਛੇ ਜਿਹੇ ਰਹਿ ਜਾਂਦਾ, ਉੱਧਰ ਪਾਣੀ ਘੱਟ ਲੱਗਦਾ, ਉਹਦਾ ਆਪਾਂ ਤੁਹਾਨੂੰ ਜਾਲਾ ਵੀ ਦਿਖਾਵਾਂਗੇ ਵੀ ਕਿੱਦਾਂ ਕੱਢੀਦਾ ਹੁੰਦਾ ਗਾ। ਅਤੇ ਇਹਦੇ ਵਿੱਚ ਆਪਾਂ ਸਵਾਹ ਵੀ ਪਾ ਸਕਦੇ ਹੈਗੇ। ਦੋ ਕਿੱਲੋ ਸਰ੍ਹੋਂ ਦੀ ਖਲ ਲੈਤੀ ਹੈ ਜੀ। ਇਹ ਆਪਾਂ ਜਿਹੜੀ ਘਾਣੀ ਵਾਲੀ ਸਰ੍ਹੋਂ ਦੀ ਖਲ ਹੁੰਦੀ ਹੈ ਉਹ ਜ਼ਿਆਦਾ ਵਧੀਆ ਹੁੰਦੀ ਹੈ, ਅਤੇ ਨਹੀਂ ਜੇ ਆਪਾਂ ਦੂਜੀ ਪਸ਼ੂਆਂ ਵਾਸਤੇ ਸਰ੍ਹੋਂ ਦੀ ਖਲ ਲੈ ਕੇ ਆਉਂਦੇ ਉਹ ਵੀ ਲੈ ਸਕਦੇ ਹੈਗੇ। ਅਤੇ ਗੁੜ ਵੀ ਆਪਾਂ ਪਿਓਰ ਜਿਹੜਾ ਲਾਲ ਗੁੜ ਹੁੰਦਾ ਉਹ ਲੈਤਾ ਗਾ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਰਹੇ ਹੈਗੇ, ਘੋਲ ਕੇ ਸਮਾਰ ਕੇ ਅਤੇ ਫਿਰ ਆਪਾਂ ਖਾਦ ਪਾਵਾਂਗੇ। ਅਤੇ ਇੱਕ ਆਪਾਂ ਇਹਦੇ ਵਿੱਚ ਜੇ ਨਮਕ ਹੁੰਦਾ ਨਾ ਜਿਹੜਾ ਡਲੀ ਵਾਲਾ ਨਮਕ ਹੁੰਦਾ, ਉਹ ਖਾਰਾ ਘੱਟ ਹੁੰਦਾ ਗਾ, ਅਤੇ ਉਹ ਨਮਕ ਕੁੱਟ ਕੇ ਅਤੇ ਆਪਾਂ ਅੱਧੀ ਅੱਧੀ ਮੁੱਠੀ ਨਾ, ਅਤੇ ਜਦੋਂ ਆਪਾਂ ਬੀਜ ਹੁਣ ਖਲ ਪਾ ਦੇਵਾਂਗੇ, ਉਸ ਤੋਂ ਬਾਅਦ ਪਾਣੀ ਲਗਾ ਕੇ ਅਤੇ ਅਗਲੇ ਦਿਨ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੇਵਾਂਗੇ, ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਥੋੜ੍ਹਾ ਥੋੜ੍ਹਾ ਨਾ ਨਮਕ ਆਪਾਂ ਡਲੀ ਵਾਲਾ ਅਤੇ ਉੱਤੇ ਭੁੱਕ ਸਕਦੇ ਹੈਗੇ, ਉਹਦੇ ਨਾਲ ਵੀ ਸੁੰਡੀ ਪੈਣ ਦਾ ਘੱਟ ਡਰ ਹੁੰਦਾ ਗਾ। ਅਤੇ ਇੱਕ ਸਵਾਹ ਪਾ ਸਕਦੇ ਹਾਂ ਇਸ ਵਕਤ ਆਪਾਂ ਇਹਦੇ ਵਿੱਚ, ਅਤੇ ਜੇ ਇਸ ਵਕਤ ਇਹਦੇ ਵਿੱਚ ਦੋ ਕਿੱਲੋ ਸਵਾਹ ਨਹੀਂ ਪਾਉਣੀ ਤਾਂ ਤੁਸੀਂ ਥੋੜ੍ਹੀ ਥੋੜ੍ਹੀ ਸਵਾਹ ਪੰਦਰਾਂ ਪੰਦਰਾਂ ਦਿਨਾਂ ਦੇ ਬਾਅਦ ਅਤੇ ਬੂਟਿਆਂ ਦੇ ਜੜ੍ਹਾਂ ਦੇ ਨਾਲ ਨਾਲ ਛਿੜਕ ਸਕਦੇ ਹੋਗੇ। ਸਵਾਹ ਜਿਹੜੀ ਆਪਣੀ ਹੁੰਦੀ ਹੈਗੀ ਜੀ ਚੁੱਲ੍ਹੇ ਦੀ ਸਵਾਹ ਉਹ। ਅਤੇ ਜੇ ਆਪਾਂ ਕਲੀ ਲੈਣੀ ਹੈ ਤਾਂ ਇੱਕ ਇੱਕ ਮੁੱਠੀ ਪੰਦਰਾਂ ਦਿਨਾਂ ਤੋਂ ਕਲੀ ਵੀ ਆਪਾਂ ਪਾ ਸਕਦੇ ਹੁੰਦੇ, ਜ਼ਿਆਦਾ ਨਹੀਂ ਲੈਣੀ। ਪਾਣੀ ਲਗਾਉਣ ਤੋਂ ਬਾਅਦ ਨਾ ਇੱਕ ਮੁੱਠੀ ਕਲੀ ਦੀ ਆਪਾਂ ਉੱਪਰ ਪਾ ਸਕਦੇ ਹਾਂ ਜੀ।
ਥੱਲੇ ਕਰ ਜਾਵਾਂ। ਇਸ ਤਰ੍ਹਾਂ ਹੁੰਦਾ ਜੀ ਬਰੀਕ ਜਾਲਾ, ਇਸ ਨੂੰ ਕੱਢਣਾ ਪੈਂਦਾ। ਆਹ ਦੇਖੋ, ਆਹ ਬਰੀਕ ਬਰੀਕ ਜਾਲਾ ਸਾਰਾ ਖੁੰਘ ਦੋ, ਖੁੰਘ ਕੇ ਇਸ ਤਰ੍ਹਾਂ ਹੁੰਦਾ ਨਿੱਕਾ ਨਿੱਕਾ ਬਰੀਕ ਬਰੀਕ ਜਾਲਾ। ਇਸ ਇਹਨੂੰ ਬਾਹਰ ਕੱਢੀ ਚੱਲੋ, ਕਿਉਂਕਿ ਇਹ ਆਪਣਾ ਬੂਟਾ ਇੱਧਰ ਰਹਿ ਗਿਆ, ਇਹਨੂੰ ਪਾਣੀ ਘੱਟ ਲੱਗਦਾ ਸੀ, ਇਹਦੇ ਬਰੀਕ ਜਾਲਾ ਬਣਿਆ ਪਿਆ।
ਇਹ ਜਾਲਾ ਕੱਢਣਾ ਜ਼ਰੂਰੀ ਹੁੰਦਾ ਜੀ। ਜੇ ਘਰੇ ਬੂਟਾ ਲੱਗਿਆ ਹੋਵੇ ਨਾ, ਉਹਦੇ ਵਿੱਚ ਤਾਂ ਹੁੰਦਾ ਹੀ ਹੁੰਦਾ ਜਾਲਾ, ਜਿਵੇਂ ਆਪਣੇ ਇਸ ਬੂਟੇ ਦੇ ਵਿੱਚ ਜਾਲਾ, ਅਤੇ ਇਹ ਜਾਲਾ ਫਿਰ ਜਿਹੜੀ ਆਪਾਂ ਖਾਦ ਪਾਵਾਂਗੇ ਉਹਨੂੰ ਨੀਚੇ ਨਹੀਂ ਜਾਣ ਦਿੰਦਾ, ਅਤੇ ਪਾਣੀ ਪਾਵਾਂਗੇ ਪਾਣੀ ਨੂੰ ਵੀ ਨੀਚੇ ਨਹੀਂ ਜਾਣ ਦਿੰਦਾ। ਇਸ ਲਈ ਇਹ ਬਰੀਕ ਬਰੀਕ ਜਾਲਾ ਸਾਰਾ ਆਪਾਂ ਨੂੰ ਕੱਢਣਾ ਪੈਂਦਾ ਹੈਗਾ। ਅਤੇ ਇਹ ਇਹਦੇ ਅਮਰੂਦਾਂ ਦੇ ਬੂਟੇ ਦੇ ਵਿੱਚ ਤਣੇ ਦੇ ਵਿੱਚ ਬਰੀਕ ਜਾਲਾ ਹੁੰਦਾ ਗਾ। ਅਤੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਕਰਕੇ ਤੇ ਪਾ ਦੇਵਾਂਗੇ। ਅਤੇ ਇਹ ਆਪਾਂ ਬਾਲਟੀ ਦੇ ਹਿਸਾਬ ਨਾਲ ਚਾਰ ਬਾਲਟੀਆਂ ਵੀ ਲੈ ਸਕਦੇ ਸੀ, ਇੱਕ ਇੱਕ ਬਾਲਟੀ ਪਾ ਸਕਦੇ ਸੀ, ਪਰ ਆਪਾਂ ਹੁਣ ਵੰਡ ਕੇ ਚਾਰੇ ਬੂਟਿਆਂ ਦੇ ਵਿੱਚ ਪਾ ਦੇਵਾਂਗੇ। ਅਤੇ ਇੱਕ ਵਾਰੀ ਤਾਂ ਆਪਾਂ ਹੁਣ ਪਾਵਾਂਗੇ ਜੀ ਇਸ ਖਾਦ ਨੂੰ, ਅਤੇ ਇੱਕ ਵਾਰੀ ਆਪਾਂ ਪਾਵਾਂਗੇ ਜਦੋਂ ਅਮਰੂਦ ਥੋੜ੍ਹੇ ਜਿਹੇ ਵੱਡੇ ਵੱਡੇ ਹੋ ਗਏ, ਜਦੋਂ ਸੁੰਡੀ ਜਿਹੀ ਪੈਣ ਦਾ, ਮੱਖੀ ਜਿਹੀ ਪੈਣ ਦਾ ਐਂ ਆਪਾਂ ਨੂੰ ਅਹਿਸਾਸ ਹੁੰਦਾ ਹੈਗਾ ਵੀ ਹੁਣ ਮੱਖੀ ਪਊਗੀ, ਹੈ ਨਾ, ਅਤੇ ਉਦੋਂ ਆਪਾਂ ਇਹਦੇ ਵਿੱਚ ਦੁਬਾਰੇ ਇਹੀ ਖਾਦ ਦੁਬਾਰੇ ਫੇਰ ਪਾਵਾਂਗੇ। ਅਤੇ ਨਾਲੇ ਤਾਂ ਉਦੋਂ ਅਮਰੂਦਾਂ ਦੇ ਵਿੱਚ ਮਿਠਾਸ ਵਧੀਆ ਆਊਗੀ, ਅਤੇ ਨਾਲੇ ਜਿਹੜੀ ਇਹ ਮੱਖੀ ਪੈਂਦੀ ਹੈ, ਮੱਖੀ ਨਹੀਂ ਪੈਂਦੀ। ਅਤੇ ਉਦੋਂ ਆਪਾਂ ਇੱਕ ਬੋਤਲਾਂ ਦੇ ਵਿੱਚ ਪਾ ਕੇ ਵੀ ਟੰਗਣਾ ਹੁੰਦਾ ਗਾ, ਤਾਂ ਉਹ ਬੋਤਲਾਂ 'ਚ ਕੀ ਪਾਉਣਾ ਹੁੰਦਾ ਆਪਾਂ, ਉਸ ਦੀ ਆਪਾਂ ਵੀਡੀਓ ਦੁਬਾਰੇ ਉਦੋਂ ਬਣਾਵਾਂਗੇ ਜਦੋਂ ਆਪਾਂ ਟੰਗਾਂਗੇ ਬੋਤਲਾਂ ਨੂੰ ਜੀ। ਅਤੇ ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖਣੀ। ਜੇ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰਨਾ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ। ਅਤੇ ਹੁਣ ਆਪਾਂ ਜੀ ਇਹ ਸਾਰੀ ਨਾ ਖਾਦ ਨੂੰ ਸਾਰੇ ਬੂਟਿਆਂ ਦੇ ਵਿੱਚ ਪਾ ਰਹੇ ਹਾਂਗੇ। ਇਸ ਬੂਟੇ 'ਚ ਆਪਾਂ ਜ਼ਿਆਦਾ ਤਾਂ ਪਾਵਾਂਗੇ ਕਿਉਂਕਿ ਇਸ ਬੂਟੇ ਦੇ ਵਿੱਚ ਨਾ ਆਪਾਂ ਜਾਲਾ ਕੱਢਿਆ ਹੈਗਾ, ਅਤੇ ਇਸ ਲਈ ਫਿਰ ਇਹਦੇ ਵਿੱਚ ਜ਼ਿਆਦਾ ਪਾ ਦੇਵਾਂਗੇ, ਕਿਉਂਕਿ ਦੂਜੇ ਬੂਟਿਆਂ ਦੇ ਵਿੱਚ ਨਾ ਰੂੜੀ ਦੀ ਰੇਹ ਆਪਾਂ ਥੋੜ੍ਹੀ ਜਿਹੀ ਦੋ ਸਾਲ ਪਹਿਲਾਂ ਪਾ ਦਿੱਤੀ ਸੀ, ਪਰ ਜ਼ਿਆਦਾ ਰੂੜੀ ਦੀ ਰੇਹ ਨਹੀਂ ਪਾਉਣੀ ਹੁੰਦੀ। ਜ਼ਿਆਦਾ ਰੂੜੀ ਦੀ ਰੇਹ ਨਾ ਫਲਾਂ ਵਾਲੇ ਬੂਟੇ ਦੀ ਜੜ੍ਹਾਂ ਨੂੰ ਖਰਾਬ ਕਰ ਦਿੰਦੀ ਹੁੰਦੀ ਹੈਗੀ, ਅਤੇ ਫਿਰ ਬੂਟੇ ਦੀ ਓਨੀ ਬੁਨਿਆਦ ਨਹੀਂ ਰਹਿੰਦੀ ਗੀ, ਜੜ੍ਹਾਂ ਨੂੰ ਖੋਖਲੀਆਂ ਕਰ ਦਿੰਦੀ ਹੈ। ਇਸ ਲਈ ਜ਼ਿਆਦਾ ਨਹੀਂ ਪਾਉਣੀ ਚਾਹੀਦੀ। ਗੁਬਾਰੇ ਦੀ ਰੇਹ ਆਪਾਂ ਇੱਕ ਬੱਠਲ ਪਾਇਆ ਸਾਰੀ ਇਸ ਖਾਦ ਦੇ ਵਿੱਚ ਜੀ। ਚਾਰ ਬੂਟੇ ਆਪਣੇ ਅਤੇ ਅੱਧਾ ਕਿੱਲੋ ਖਲ ਇੱਕ ਬੂਟੇ ਮਗਰ ਹੋ ਗਈ, ਅਤੇ ਸੌ ਗ੍ਰਾਮ, ਸਵਾ ਕੁ ਸੌ ਗ੍ਰਾਮ ਇੱਕ ਬੂਟੇ ਮਗਰ ਗੁੜ ਹੋ ਗਿਆ ਜੀ। ਅਤੇ ਹੁਣ ਆਪਾਂ ਦਿੱਤਾ ਪਾਣੀ ਛੱਡ, ਪਾਣੀ ਆਪਾਂ ਛੱਡ ਦਿੱਤਾ ਗਾ। ਸਾਰੇ ਬੂਟੇ ਜਦੋਂ ਜਿਵੇਂ ਜਿਵੇਂ ਭਰੀ ਜਾਣਗੇ ਉਵੇਂ ਉਵੇਂ ਆਪਾਂ ਮਿੱਟੀ ਲਾਈ ਚੱਲਾਂਗੇ ਤਾਂ ਕਿ ਆਪਣਾ ਪਾਣੀ ਬਾਹਰ ਨਾ ਜਾਵੇ। ਪਾਣੀ ਪਾਉਣਾ ਤਾਂ ਜ਼ਰੂਰੀ ਹੈ, ਨਹੀਂ ਆਪਾਂ ਨੂੰ ਜ਼ਰੂਰਤ ਨਹੀਂ ਸੀਗੀ। ਜੇ ਆਪਾਂ ਪਹਿਲਾਂ ਖਾਦ ਦੇ ਵਿੱਚ ਜ਼ਿਆਦਾ ਪਾਣੀ ਪਾ ਲੈਂਦੇ ਟੱਬ ਦੇ ਵਿੱਚ, ਫਿਰ ਟੱਬ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਤਾਂ ਪੈਂਦਾ ਨਹੀਂ ਸੀਗਾ। ਇਸ ਲਈ ਫਿਰ ਆਪਾਂ ਹੁਣ ਇਹ ਜਦੋਂ ਖਾਦ ਦੇ ਵਿੱਚ ਪਾਣੀ ਮਿਕਸ ਹੋ ਜਾਊਗਾ ਨਾ, ਤਾਂ ਸਾਰਾ ਜੜ੍ਹਾਂ ਦੇ ਵਿੱਚ ਪੈ ਜਾਊਗਾ, ਅਤੇ ਇਹ ਜੜ੍ਹਾਂ ਨੂੰ ਥੋੜ੍ਹਾ ਥੋੜ੍ਹਾ ਢੱਕਣੀਆਂ ਜ਼ਰੂਰੀ ਹੈਗੀਆਂ। ਆਹ ਹੈਗਾ ਜੀ ਅਨਾਰ ਦਾ ਬੂਟਾ, ਅਤੇ ਇਸ ਲਈ ਆਪਾਂ ਜਦੋਂ ਅਗਲੇ ਦਿਨ ਫਿਰ ਮਿੱਟੀ ਪਾਵਾਂਗੇ ਥੋੜ੍ਹੀ ਥੋੜ੍ਹੀ ਜਿਹੀ। ਅਤੇ ਆਪਣੇ ਪਿਛਲੇ ਗੇੜੇ ਅਮਰੂਦ ਬਹੁਤ ਵਧੀਆ ਲੱਗੇ ਸੀ, ਬਿਲਕੁਲ ਵੀ ਸੁੰਡੀ ਨਹੀਂ ਪਈ ਸੀਗੀ ਜੀ। ਅਤੇ ਉਦੋਂ ਪਿਛਲੇ ਗੇੜੇ ਆਪਣੇ ਸੁੰਡੀ ਬਹੁਤ ਜ਼ਿਆਦਾ ਪਈ ਸੀ ਬੂਟਿਆਂ ਦੇ ਵਿੱਚ, ਲੇਕਿਨ ਪਿਛਲੇ ਗੇੜੇ ਆਪਣੇ ਸੀਜ਼ਨ ਸ਼ਾਇਦ ਤੁਸੀਂ ਪਿਛਲੀਆਂ ਵੀਡੀਓ ਕੱਢ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਇੰਨਾ ਜ਼ਿਆਦਾ ਫਲ ਚੱਕਿਆ ਸੀਗਾ ਆਪਣੇ ਬੂਟਿਆਂ ਦੇ ਨਾਲ। ਅਤੇ ਆਪਾਂ ਇਹੀ ਔਰਗੈਨਿਕ ਖਾਦ ਘਰ ਦੀ ਬਣਾ ਕੇ ਪਾਉਣੇ ਹੁੰਦੇ ਹਾਂ ਜੀ। ਅਤੇ ਕੋਈ ਵੀ ਫਲਾਂ ਦਾ ਬੂਟਾ ਹੈਗਾ ਗਾ, ਜਿਵੇਂ ਹੁਣ ਆਪਾਂ ਔਲਿਆਂ ਦਾ ਬੂਟਾ ਗਾ, ਉਹਦੇ ਵਿੱਚ ਵੀ ਹੁਣ ਸ਼ੁਰੂ ਕਰਾਂਗੇ। ਇਹ ਤੋਂ ਪਹਿਲਾਂ ਆਪਾਂ ਔਲਿਆਂ ਦੇ ਬੂਟੇ ਦੇ ਵਿੱਚ ਕੋਈ ਖਾਦ ਨਹੀਂ ਪਾਈ ਸੀਗੀ, ਅਤੇ ਇਹ ਅਨਾਰਾਂ ਦੇ ਬੂਟੇ ਦੇ ਵਿੱਚ ਵੀ ਆਪਾਂ ਨੂੰ ਪਾਉਣੀ ਪਊਗੀ ਥੋੜ੍ਹੀ ਜਿਹੀ ਖਲ, ਅਤੇ ਗੁੜ ਨਹੀਂ ਪਾਉਂਦੇ ਕਿਉਂਕਿ ਅਨਾਰਾਂ ਦੇ ਵਿੱਚ ਨਾ ਉਹ ਲੱਗ ਜਾਂਦਾ ਹੁੰਦਾ ਗਾ ਵੀ ਜਿਵੇਂ ਹੁਣ ਗਲਣ ਜੇ ਲੱਗ ਜਾਂਦੇ ਜਦੋਂ ਵੱਡੇ ਵੱਡੇ ਹੋ ਜਾਂਦੇ, ਇਸ ਲਈ ਆਪਾਂ ਉਹਦੇ ਵਿੱਚ ਖਲ ਪਾਵਾਂਗੇ ਅਤੇ ਨਮਕ ਪਾ ਦੇਂਗੇ ਅਤੇ ਕਲੀ ਵੀ ਜ਼ਰੂਰ ਪਾਵਾਂਗੇ। ਉੱਪਰ ਛਿੜਕਣੀ ਹੁੰਦੀ ਹੈ ਕਲੀ ਤਾਂ ਜੀ, ਵਿੱਚ ਨਹੀਂ ਪਾਉਣੀ ਹੁੰਦੀ। ਜਦੋਂ ਰੇਤਾ ਪੈ ਜਾਊਗਾ ਨਾ, ਪਾਣੀ ਲੱਗ ਜੂਗਾ, ਪਾਣੀ ਤੋਂ ਬਾਅਦ ਉੱਪਰ ਥੋੜ੍ਹੀ ਥੋੜ੍ਹੀ ਕਲੀ ਛਿੜਕਣੀ ਹੁੰਦੀ ਹੈ। ਲਓ ਜੀ, ਸਾਰੇ ਆਪਾਂ ਪਾਣੀ ਲਗਾ ਦਿੱਤਾ ਗਾ। ਪਾਣੀ ਲਗਾ ਕੇ ਨਾਲ ਦੀ ਨਾਲ ਆਪਾਂ ਨੱਕੇ ਬੰਦ ਕਰ ਦਿੱਤੇ ਹੈਗੇ ਤਾਂ ਕਿ ਆਪਣਾ ਪਾਣੀ ਨਾ ਬਾਹਰ ਨਾ ਨਿਕਲੇ ਅਤੇ ਪਾਣੀ ਵਿੱਚੇ ਸੁੱਕ ਜੂਗਾ ਹੁਣ ਸਾਰਾ।
ਤੇ ਆਪਾਂ ਜੀ ਖਾਦ ਪਾਇਆਂ ਦੀ ਅਮਰੂਦਾਂ ਦੇ ਬੂਟਿਆਂ ਦੇ ਵਿੱਚ, ਤੇ ਆਪਾਂ ਕਿੱਦਾਂ ਦੇਖਭਾਲ ਕਰਦੇ ਹਾਂ ਅਮਰੂਦਾਂ ਦੇ ਬੂਟਿਆਂ ਦੀ, ਉਹ ਤੁਹਾਨੂੰ ਆਪਾਂ ਦੱਸ ਦਿੱਤਾ ਗਾ। ਤੇ ਚਲੋ ਜੀ, ਫਿਰ ਮਿਲਦੇ ਕਿਸੇ ਨਈ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਅੱਗੇ ਸ਼ੇਅਰ ਕਰ ਦੇਣਾ ਜੇ ਆਪਾਂ ਆਪਦੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੇ ਹੋਗੇ, ਹੈ ਨਾ। ਤੇ ਜੇ ਕੋਈ ਪਹਿਲੀ ਵਾਰ ਚੈਨਲ ਤੇ ਆਇਆ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਐਦਾਂ ਹੀ ਆਪਣੀ ਵਧੀਆ ਵਧੀਆ ਨੌਲੇਜ ਵਾਲੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਫਿਰ ਮਿਲਦੇ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।